ਸ਼੍ਰੋਮਣੀ ਕਮੇਟੀ ਦੀਆਂ ਸਰਾਵਾਂ ਦੀ ਬੁਕਿੰਗ ਦੇ ਨਾਮ ਤੇ ਹਜੇ ਵੀ ਠੱਗੀ ਹੋ ਰਹੀ ਹੈ, ਆਨਲਾਈਨ ਧੋਖਾਧੜੀ ਕੀਤੀ ਜਾ ਰਹੀ ਹੈ। ਹਾਲਾਂਕਿ ਪੁਲਿਸ ਦੇ ਕੋਲ ਸ਼ਿਕਾਇਤ ਵੀ ਦਰਜ ਕਰਵਾ ਦਿੱਤੀ ਗਈ ਹੈ, ਪਰ ਫਿਰ ਵੀ ਹਜੇ ਵੀ ਜਾਲੀ ਵੈਬਸਾਈਟਾਂ ਤੇ ਬੁਕਿੰਗ ਅ, ਜਾਰੀ ਹੈ। ਤਾਂ ਇਸ ਮਾਮਲੇ ਦੇ ਵਿੱਚ SGPC ਨੇ ਐਕਸ਼ਨ ਵੀ ਲਿਆ, ਸ਼ਿਕਾਇਤ ਵੀ ਦਰਜ ਕਰਾਈ ਹੈ, ਕਿਉਂਕਿ ਅ, ਸ਼ਾਇਦ ਯੂਪੀ ਤੋਂ ਜੋ ਜਾਣਕਾਰੀ ਸਾਹਮਣੇ ਹੈ ਕਿ ਯੂਪੀ ਦੇ ਕੁਝ ਬੰਦੇ ਨੇ ਜਿਨ੍ਹਾਂ ਨੇ ਫੇਕ ਵੈਬਸਾਈਟ ਬਣਾਈ ਹੈ, ਜੋ SGPC ਦੀਆਂ ਸਰਾਵਾਂ ਦੀ ਬੁਕਿੰਗ ਕਰ ਰਹੇ ਨੇ ਔਰ ਲੋਕਾਂ ਤੋਂ ਵੱਧ ਪੈਸੇ ਵਸੂਲ ਰਹੇ ਨੇ। ਜੇ ਗੱਲ ਕਰੀਏ ਨਾਰਮਲ ਕਮਰੇ ਦੀ, ਤਾਂ ਬਿਨਾਂ ਏਸੀ ਤੋਂ ਜੋ ਕਮਰਾ ਅੱਠ ਸੌ ਤੋਂ ਲੈ ਕੇ ਤਿੰਨ ਹਜ਼ਾਰ ਰੁਪਇਆ ਬਿਨਾਂ ਏਸੀ ਦੇ ਕਮਰੇ ਦੇ ਪੈਸੇ ਵਸੂਲੇ ਜਾ ਰਹੇ ਨੇ, ਔਰ ਇਸ ਤੋਂ ਇਲਾਵਾ ਜੋ ਏਸੀ ਵਾਲੇ ਕਮਰੇ ਦੀ ਗੱਲ ਕਰੀਏ ਤਾਂ ਚਾਰ ਹਜ਼ਾਰ ਪਲੱਸ ਦਾ ਜਿਹੜਾ ਪੈਸਾ ਅ, ਵਸੂਲਿਆ ਜਾ ਰਿਹਾ ਔਰ ਲੋਕਾਂ ਦੇ ਨਾਲ ਅ, ਲੁੱਟ ਕੀਤੀ ਜਾ ਰਹੀ ਹੈ। ਤੇ ਇਸ ਮਾਮਲੇ ਦੇ ਵਿੱਚ SGPC ਨੇ ਦਖਲ ਦਿੱਤਾ ਹੈਗਾ। ਹਜੇ ਤੱਕ ਬੰਦੇ ਨਹੀਂ ਫੜੇ ਗਏ, ਪਰ ਕੰਮ ਹਜੇ ਵੀ ਚੱਲ ਰਿਹਾ। ਹਾਲਾਂਕਿ ਪੁਲਿਸ ਦੇ ਕੋਲ ਇਹ ਮਾਮਲਾ ਦਰਜ ਕਰਵਾ ਦਿੱਤਾ ਗਿਆ। ਤਾਂ ਦੱਸ ਦਈਏ ਕਿ ਬੁਕਿੰਗ ਦੇ ਲਈ ਜਾਲੀ ਵੈਬਸਾਈਟ ਅ, ਦੇ ਨਾਂ ਤੇ ਫਰਜ਼ੀ ਬੁਕਿੰਗ ਕਰਨ ਵਾਲੇ ਸ਼ਰਧਾਲੂਆਂ ਦੇ ਨਾਲ ਠੱਗੀ ਮਾਰਨ ਦਾ ਸਿਲਸਿਲਾ ਨਿਰੰਤਰ ਜਾਰੀ। SGPC ਦੀ ਇਹ ਅ, ਜਾਲੀ ਇੱਕ ਕਹਿੰਦੇ ਵੈਬਸਾਈਟ ਬਣਾਈ ਹੋਈ ਹੈਗੀ। ਤਾਂ ਸ਼੍ਰੋਮਣੀ ਕਮੇਟੀ ਦੀਆਂ ਸਰਾਵਾਂ ਦੇ ਮੈਨੇਜਰ ਦੇ ਵੱਲੋਂ ਇਹ ਜਾਣਕਾਰੀ ਦਿੱਤੀ ਗਈ ਹੈ ਕਿ ਅਜਿਹੇ ਦਸ ਤੋਂ ਵੱਧ ਮਾਮਲੇ ਸਾਹਮਣੇ ਆਏ ਸਨ। ਇਸ ਦੇ ਵਿੱਚ ਅ, ਠੱਗੀ ਸੰਬੰਧਿਤ ਮਾਮਲਿਆਂ ਦੇ ਵਿੱਚ ਬੈਂਕ ਖਾਤਾ ਵੀ ਸੀਲ ਕਰਵਾਇਆ ਗਿਆ ਸੀ। ਉਹਨਾਂ ਦੱਸਿਆ ਕਿ ਠੱਗੀ ਮਾਰਨ ਵਾਲੇ ਵਿਅਕਤੀ ਅਜੇ ਵੀ ਪੁਲਿਸ ਦੀ ਗ੍ਰਿਫਤ ਤੋਂ ਦੂਰ ਨੇਗੇ ਤੇ ਅਜੇ ਸ਼ਰਧਾਲੂਆਂ ਦੇ ਨਾਲ ਠੱਗੀ ਮਾਰਨ ਦਾ ਸਿਲਸਿਲਾ ਚੱਲ ਰਿਹਾ ਹੈਗਾ। ਸ਼੍ਰੋਮਣੀ ਕਮੇਟੀ ਦੇ ਵੱਲੋਂ ਇਸ ਮਾਮਲੇ ਦੇ ਵਿੱਚ ਆਪਣੇ ਪੱਧਰ ਤੇ ਜਾਂਚ ਕਰਦਿਆਂ ਪਤਾ ਲਗਾਇਆ ਗਿਆ ਸੀਗਾ ਕਿ ਬੈਂਕ ਖਾਤਾ ਯੂਪੀ ਵਿੱਚ ਅਯੋਧਿਆ ਕੋਲੋਂ ਕਿਸੇ ਥਾਂ ਤੋਂ ਚਲਾਇਆ ਜਾ ਰਿਹਾ ਹੈ ਔਰ ਠੱਗੀ ਮਾਰਨ ਵਾਲੇ ਵਿਅਕਤੀਆਂ ਦੇ ਵੱਲੋਂ ਸਾਰਾਗੜ੍ਹੀ ਸਰਾਂ ਦੇ ਨਾਂ ਤੇ ਜਾਲੀ ਵੈਬਸਾਈਟ ਜਾਂ ਪੋਰਟਲ ਬਣਾਇਆ ਹੋਇਆ ਹੈ, ਜਿਸ ਤੇ ਸ਼੍ਰੀ ਹਰਮੰਦਰ ਸਾਹਿਬ ਦੀ ਤਸਵੀਰ ਲੱਗੀ ਹੋਈ ਹੈ ਔਰ ਸ਼ਰਧਾਲੂ ਸਰਾਂ ਦੀ ਬੁਕਿੰਗ ਦੇ ਨਾਂ ਤੇ ਝਾਂਸੇ ਹੇਠ ਆ ਜਾਂਦੇ ਨੇ ਔਰ ਇਹ ਵਿਅਕਤੀ ਬਿਨਾਂ ਏਸੀ ਕਮਰੇ ਦੇ ਸਾਢੇ ਅੱਠ ਸੌ ਤੋਂ ਲੈ ਕੇ ਤਿੰਨ ਹਜ਼ਾਰ ਰੁਪਏ ਅਤੇ ਸਾਢੇ ਗਿਆਰਾਂ ਸੌ ਤੋਂ ਲੈ ਕੇ ਬਿਆਲੀ ਸੌ ਰੁਪਏ ਤੱਕ ਅ, ਜਿਹੜਾ ਰੇਟ ਬਣਾਇਆ ਹੋਇਆ। ਔਰ ਉਹਨਾਂ ਨੇ ਕਿਹਾ ਕਿ ਪੁਲਿਸ ਕੋਲ ਅ, ਸ਼ਿਕਾਇਤ ਕਰਾਈ ਗਈ ਹੈ, ਪਰ ਫਿਲਹਾਲ ਹਜੇ ਕੋਈ ਵੀ ਸਫਲਤਾ ਅ, ਨਹੀਂ ਮਿਲੀ ਹੈਗੀ। ਤਾਂ ਇਹ ਪੈਸੇ ਅ, ਵਸੂਲ ਰਹੇ ਨੇ ਲੋਕਾਂ ਤੋਂ ਠੱਗੀ ਮਾਰਨ। ਤਾਂ ਫਿਲਹਾਲ ਦੀ ਜਿਹੜੀ ਜਾਣਕਾਰੀ ਸੀ ਤੁਹਾਡੇ ਨਾਲ ਸਾਂਝੀ ਕਰ ਲਈ ਕਿ ਆਨਲਾਈਨ ਹਜੇ ਕੋਈ ਵੀ ਅ, ਜਿਹੜਾ ਵੈਬਸਾਈਟ ਤੇ SGPC ਦੇ ਸਰਾਵਾਂ ਦੀ ਬੁਕਿੰਗ ਨਹੀਂ ਹੋ ਰਹੀ। ਫਿਲਹਾਲ ਉਹਨਾਂ ਨੇ ਇਹ ਬੁਕਿੰਗ ਬੰਦ ਕਰ ਰੱਖੀ ਹੋਈ ਹੈ ਕਿ ਤਾਂ ਤੁਸੀਂ ਜਾ ਕੇ ਉੱਥੇ ਜਿਹੜਾ ਅ, ਰਹਿ ਸਕਦੇ ਹੋ, ਉੱਥੇ ਅ, ਕਹਿ ਲਓ ਕਿ ਉੱਥੇ ਜਾਓਗੇ ਤਾਂ ਉੱਥੇ ਜਾ ਕੇ ਤੁਹਾਡੀ ਬੁਕਿੰਗ ਹੋ ਜਾਊਗੀ, ਬਟ ਆਨਲਾਈਨ ਤੁਸੀਂ ਬੁਕਿੰਗ ਨਹੀਂ ਕਰ ਸਕਦੇ, ਕਿਉਂਕਿ ਇਸ ਤਰ੍ਹਾਂ ਦਾ ਜਿਹੜਾ ਕ੍ਰੀਏਟ ਕਰ ਦਿੱਤਾ ਗਿਆ ਹੈ ਕਿ SGPC ਦੀ ਇੱਕ ਵੈਬਸਾਈਟ ਅਲੱਗ ਤੋਂ ਉਹਦੀ ਜਾਲੀ ਬਣਾ ਦਿੱਤੀ ਗਈ ਹੈ, ਜਿੱਥੇ ਲੋਕ ਝਾਂਸੇ ਦੇ ਵਿੱਚ ਆ ਰਹੇ ਨੇ, ਤਾਂ ਉਹਨਾਂ ਦੇ ਨਾਲ ਲੁੱਟ ਕੀਤੀ ਜਾ ਰਹੀ ਹੈ। ਤਾਂ SGPC ਇਸ ਤੇ ਲ- ਲਗਾਤਾਰ ਕੰਮ ਕਰ ਰਿਹਾ ਔਰ ਪੁਲਿਸ ਵੀ ਆਪਣੀ ਇਨਵੈਸਟੀਗੇਸ਼ਨ ਕਰ ਰਹੀ ਹੈ ਕਿ ਆਖਿਰਕਾਰ ਕੌਣ ਨੇ ਉਹ ਬੰਦੇ ਜਿਹੜੇ ਇਸ ਤਰ੍ਹਾਂ ਅ, ਲੁੱਟ ਕਰ ਰਹੇ ਨੇ ਲੋਕਾਂ ਤਾਂ ਲੋਕਾਂ ਦੇ ਨਾਲ ਧੋਖਾਧੜੀ ਕੀਤੀ ਜਾ ਰਹੀ ਹੈ।